ਪੰਜਾਬ ਅੰਦਰ ਇੱਕ ਜੂਨ ਨੂੰ ਹੋਣ ਜਾ ਰਹੀਆਂ ਲੋਕ ਸਭਾ ਦੀਆਂ ਚੋਣਾਂ ਦੇ ਚੱਲਦਿਆਂ ਭਾਜਪਾ ਨੇ ਆਪਣੀ ਦੂਸਰੀ ਲਿਸਟ ਜਾਰੀ ਕਰਦਿਆਂ ਤਿੰਨ ਉਮੀਦਵਾਰਾਂ ਦੇ ਨਾਵਾਂ ਦੀ ਘੋਸ਼ਣਾ ਕੀਤੀ ਹੈ। ਹਲਕਾ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਇਸ ਹਲਕੇ ਤੋਂ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਦੀ ਜਗ੍ਹਾ ਤੇ ਪਾਰਟੀ ਹਾਈਕਮਾਂਡ ਨੇ ਇਸ ਵਾਰ ਉਹਨਾਂ ਦੀ ਧਰਮ ਪਤਨੀ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਤੇ ਭਰੋਸਾ ਜਤਾਉਂਦੇ ਹੋਏ ਆਪਣਾ ਉਮੀਦਵਾਰ ਐਲਾਨਿਆ ਹੈ। ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੂੰ ਟਿਕਟ ਮਿਲਣ ਤੋਂ ਬਾਅਦ ਜਿੱਥੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਦੇ ਗ੍ਰਹਿ ਅਰਬਨ ਅਸਟੇਟ ਫਗਵਾੜਾ ਵਿਖੇ ਖੁਸ਼ੀ ਦਾ ਮਾਹੌਲ ਸੀ, ਉੱਥੇ ਹੀ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਅਤੇ ਸੋਮ ਪ੍ਰਕਾਸ਼ ਕੈਂਥ ਨੇ ਪਾਰਟੀ ਹਾਈਕਮਾਂਡ ਦਾ ਤਹਿ ਦਿਲੋਂ ਧੰਨਵਾਦ ਕੀਤਾ, ਜਿਨ੍ਹਾਂ ਉੱਪਰ ਪਾਰਟੀ ਨੇ ਇੰਨਾ ਵੱਡਾ ਵਿਸ਼ਵਾਸ ਜਤਾਇਆ ਹੈ। ਉਹਨਾਂ ਭਰੋਸਾ ਦਿਵਾਇਆ ਕਿ ਉਹ ਇਹ ਸੀਟ ਜਿੱਤ ਕੇ ਪਾਰਟੀ ਹਾਈਕਮਾਂਡ ਦੀ ਝੋਲੀ ਵਿੱਚ ਪਾਉਣਗੇ।
ਭਾਰਤੀ ਜਨਤਾ ਪਾਰਟੀ ਵੱਲੋਂ ਅਨੀਤਾ ਸੋਮ ਪ੍ਰਕਾਸ਼, ਮੇਰੀ ਧਰਮ ਪਤਨੀ ਨੂੰ ਹੁਸ਼ਿਆਰਪੁਰ ਹਲਕੇ ਤੋਂ ਕੈਂਡੀਡੇਟ ਡਿਕਲੇਅਰ ਕੀਤਾ ਗਿਆ। ਮੈਂ ਅਤੀ ਧੰਨਵਾਦੀ ਹਾਂ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਦਾ, ਜੇ ਪੀ ਨੱਡਾ ਜੀ ਸਾਡੇ ਰਾਸ਼ਟਰੀ ਅਧਿਅਕਸ਼ ਅਤੇ ਅਮਿਤ ਸ਼ਾਹ ਜੀ ਦਾ, ਜੋ ਹੋਮ ਮਿਨਿਸਟਰ ਪੰਜਾਬ ਪੰ- ਭਾਰਤ ਦੇ ਹਨ, ਉਹਨਾਂ ਦੀ ਕਿਰਪਾ ਕਰਕੇ ਹੋ ਚੁੱਕਿਆ। ਮੈਂ ਭਾਰਤੀ ਜਨਤਾ ਪਾਰਟੀ ਦੇ ਰੋਮ ਰੋਮ ਸਾਡਾ ਸਮਰਪਿਤ ਹੈ ਭਾਰਤੀ ਜਨਤਾ ਪਾਰਟੀ ਲਈ, ਔਰ ਜੋ ਵੱਡੀ ਕਿਰਪਾ ਮੇਰੇ ਤੇ ਕੀਤੀ ਹੈ, ਮੈਂ ਉਹਦਾ ਹੱਕਦਾਰ ਤਾਂ ਬੇਸ਼ੱਕ ਨਹੀਂ ਸੀ, ਪਰ ਇਹ ਵਿਸ਼ੇਸ਼ ਕਿਰਪਾ ਮੇਰੇ ਤੇ ਹੋਈ ਹੈ। ਮੈਂ ਸਾਰੀ ਜ਼ਿੰਦਗੀ ਭਰ ਭਾਰਤੀ ਜਨਤਾ ਪਾਰਟੀ ਦੇ ਸਮਰਪਿਤ ਹੋ ਕੇ ਕੰਮ ਕਰਾਂਗਾ ਔਰ ਜੋ ਵੀ ਭਾਰਤ ਦਾ ਇੱਕ ਵਿਕਸਿਤ ਭਾਰਤ ਬਣਾਉਣ ਲਈ ਅਸੀਂ ਯਤਨ ਕਰ ਰਹੇ ਹਾਂ, ਉਹਦੇ ਵਿੱਚ ਆਪਣਾ ਯੋਗਦਾਨ ਪਾਵਾਂਗਾ।
ਸਰ, ਹਲਕਾ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਹਲਕਾ ਨਿਵਾਸੀਆਂ ਦੇ, ਫਗਵਾੜਾ ਖਾਸ ਤੌਰ ਤੇ ਹੁਸ਼ਿਆਰਪੁਰ ਨਿਵਾਸੀਆਂ ਦਾ ਧੰਨਵਾਦੀ ਹਾਂ, ਜਿਹਨਾਂ ਨੇ ਦੋ ਹਜ਼ਾਰ ਉੱਨੀ 'ਚ ਮੈਨੂੰ ਜਿਤਾ ਕੇ ਮੋਦੀ ਜੀ ਦੀ ਪਾ- ਕੈਬਨਿਟ ਵਿੱਚ ਮੈਨੂੰ ਮਿਨਿਸਟਰ ਬਣਾਇਆ। ਇਸ ਮੈਂ ਆਸ ਕਰਦਾ ਉਹੀ ਪਿਆਰ ਤੇ ਸਤਿਕਾਰ ਅਨੀਤਾ ਸੋਮ ਪ੍ਰਕਾਸ਼ ਨੂੰ ਦੇ ਕੇ ਤੁਸੀਂ ਉਹਨਾਂ ਨੂੰ ਸੈਂਟਰ 'ਚ ਐਮਪੀ ਬਣਾ ਕੇ ਭੇਜੋਗੇ, ਤਾਂ ਕਿ ਤੁਹਾਡੇ ਲੋਕਾਂ ਦੀ ਹੋਰ ਵੱਧ ਤੋਂ ਵੱਧ ਸੇਵਾ ਕਰ ਸਕਣ।
ਭਾਰਤੀ ਜਨਤਾ ਪਾਰਟੀ ਨੇ ਜੋ ਸੋਮ ਪ੍ਰਕਾਸ਼ ਜੀ ਨੂੰ ਮਾਣ ਬਖਸ਼ਿਆ ਹੈ ਉਹਨਾਂ ਦੇ ਪਰਿਵਾਰ 'ਚ ਟਿਕਟ ਦੇ ਕੇ, ਮੈਂ ਆਪਣੇ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਦੀ, ਅਮਿਤ ਸ਼ਾਹ ਜੀ, ਨੱਡਾ ਜੀ ਔਰ ਜੋ ਅੱਜ ਇਸ ਦੁਨੀਆ 'ਚ ਨਹੀਂ ਹੈ ਜੇਤਲੀ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਉਹਨਾਂ ਦਾ ਆਸ਼ੀਰਵਾਦ ਵੀ ਹਰ ਵਾਰ ਬਹੁਤ ਰਿਹਾ ਸਾਡੇ ਨਾਲ। ਇਸ ਕਰਕੇ ਮੈਂ ਉਹਨਾਂ ਨੂੰ ਵੀ ਯਾਦ ਕਰ ਰਹੀ ਹਾਂ ਔਰ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਸਾਡੇ ਪਰਿਵਾਰ ਨੂੰ ਮਾਣ ਬਖਸ਼ਣ ਦਾ। ਮੇਰੇ ਵੱਲੋਂ ਸਾਰੇ ਹਲਕੇ ਨੂੰ ਬਹੁਤ ਬਹੁਤ ਮੁਬਾਰਕਾਂ। ਉਹਨਾਂ ਨੇ ਮੇਰਾ ਸਾਥ ਦੇਣਾ ਆ ਔਰ ਤਾਂ ਕਿ ਅਸੀਂ ਜ਼ਿੰਦਗੀ 'ਚ ਇੱਕ ਔਰਤ ਨੂੰ ਇਸ ਹਲਕੇ 'ਚੋਂ ਟਿਕਟ ਦਿੱਤੀ ਹੈ ਪਾਰਟੀ ਨੇ। ਔਰ ਮੇਰੀ ਅਪੀਲ ਇਹੀ ਰਹੂਗੀ ਕਿ ਜਿਵੇਂ ਹਲਕੇ ਦੇ ਵਿੱਚ ਇੱਕ ਸ਼ੋਅ ਹੈ, ਸ਼ੋਅ ਬਹੁਤ ਜ਼ਿਆਦਾ ਸ਼ੌਂਕ ਸੀ ਲੋਕਾਂ ਨੂੰ ਕਿ ਮੈਡਮ ਨੂੰ ਟਿਕਟ ਮਿਲੇ, ਮੈਂ ਹੁਣ ਇਹੀ ਅਪੀਲ ਕਰੂੰਗੀ ਕਿ ਤੁਹਾਡੀ ਇੱਛਾ ਪਰਮਾਤਮਾ ਨੇ ਪੂਰੀ ਕੀਤੀ ਹੈ, ਹੁਣ ਅੱਗੇ ਤੁਸੀਂ ਸਾਰਾ ਕੁਝ ਕਰਨਾ ਤਾਂ ਕਿ ਅਸੀਂ ਇਹ ਸੀਟ ਸੀਟ ਨੂੰ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾ ਸਕੀਏ। ਜਿੱਦਾਂ ਹਰ ਵਾਰ ਪਹਿਲਾਂ ਉਹ ਮਾਣ ਬਖਸ਼ਦੇ ਆ ਸੋਮ ਪ੍ਰਕਾਸ਼ ਜੀ ਨੂੰ, ਇਸ ਵਾਰੀ ਵੀ ਉਹੀ ਮਾਣ ਦਊਗੇ। ਮੇਰੇ ਵੱਲੋਂ ਪਾਰਟੀ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਪਾਰਟੀ ਵਰਕਰਾਂ ਨੇ ਵੀ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਅਤੇ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਨੂੰ ਮੁਬਾਰਕਬਾਦ ਦਿੱਤੀ। ਇਸ ਮੌਕੇ ਸਮੂਹ ਪਾਰਟੀ ਵਰਕਰਾਂ ਨੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਅਤੇ ਸੋਮ ਪ੍ਰਕਾਸ਼ ਦਾ ਮੂੰਹ ਮਿੱਠਾ ਕਰਵਾਇਆ ਅਤੇ ਢੋਲ ਦੀ ਥਾਪ ਤੇ ਨੱਚ ਟੱਪ ਕੇ ਖੁਸ਼ੀ ਦਾ ਇਜ਼ਹਾਰ ਕੀਤਾ। ਇਸ ਮੌਕੇ ਪਾਰਟੀ ਵਰਕਰਾਂ ਨੇ ਕਿਹਾ ਕਿ ਉਹ ਪਾਰਟੀ ਹਾਈਕਮਾਂਡ ਦਾ ਤਹਿ ਦਿਲੋਂ ਧੰਨਵਾਦ ਕਰਦੇ ਨੇ, ਜਿਨ੍ਹਾਂ ਨੇ ਪ੍ਰਸਿੱਧ ਸਮਾਜ ਸੇਵਕਾ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੂੰ ਟਿਕਟ ਦੇ ਕੇ ਨਿਵਾਜਿਆ ਹੈ। ਉਨ੍ਹਾਂ ਕਿਹਾ ਕਿ ਉਹ ਇਹ ਸੀਟ ਵੱਡੇ ਮਾਰਜਨ ਨਾਲ ਜਿੱਤ ਕੇ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੂੰ ਜਿਤਾਉਣਗੇ। ਇਸ ਮੌਕੇ ਅਵਤਾਰ ਸਿੰਘ ਮੰਡ, ਸਾਬਕਾ ਮੇਅਰ ਅਰੁਣ ਖੋਸਲਾ, ਸੁਰਿੰਦਰ ਚੋਪੜਾ, ਰਮੇਸ਼ ਸਚਦੇਵਾ, ਲੱਡੂ ਖੋਸਲਾ, ਬੱਲੂ ਵਾਲੀਆ, ਵਿੱਕੀ ਸੂਦ, ਪਰਮਜੀਤ ਸਿੰਘ ਖੁਰਾਨਾ, ਚੰਦਰਰੇਖਾ ਸ਼ਰਮਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਭਾਜਪਾ ਵਰਕਰ ਅਤੇ ਮਹਿਲਾ ਵਰਕਰ ਮੌਜੂਦ ਸਨ।
ਬੀਜੇਪੀ ਦੀ ਕੇਂਦਰ ਦੀ ਟੀਮ ਆ, ਉਹਨਾਂ ਦਾ, ਸ਼੍ਰੀ ਸੋਮ ਪ੍ਰਕਾਸ਼ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਇੱਕ ਮਹਿਲਾ ਨੂੰ ਇੱਕ ਟਿਕਟ ਮਿਲੀ ਆ, ਉਹ ਸਾਡੀ ਖੁਸ਼ੀ ਦਾ ਇੱਕ ਟਿਕਾਣਾ ਨਹੀਂ ਆ। ਅਸੀਂ ਇੰਨੇ ਕੁ ਖੁਸ਼ ਆ ਕਿ ਸਾਡੀ ਪਾਰਟੀ ਨੇ ਮਹਿਲਾਵਾਂ ਨੂੰ ਅੱਗੇ ਕੀਤਾ ਔਰ ਮਹਿਲਾਵਾਂ ਲਈ ਕੁਝ ਸੋਚਿਆ। ਅਸੀਂ ਆਪਣੀ ਪਾਰਟੀ ਨਾਲ ਇਹ ਵਾਅਦਾ ਕਰਦੇ ਹਾਂ ਕਿ ਜਿਹੜੀ ਸਾਡੀ ਮਹਿਲਾ ਨੂੰ ਇੰਨਾ ਮਾਣ ਦਿੱਤਾ ਅਨੀਤਾ ਸੋਮ ਪ੍ਰਕਾਸ਼ ਨੂੰ ਟਿਕਟ ਦੇ ਕੇ, ਤੇ ਅਸੀਂ ਜਿਤਾ ਕੇ ਵੀ ਉਹ ਝੋਲੀ ਉਹਨਾਂ ਦੀ ਜ਼ਰੂਰ ਪਾਵਾਂਗੇ ਔਰ ਕੇਂਦਰ ਵਿੱਚ ਆਪਾਂ ਅਨੀਤਾ ਸੋਮ ਪ੍ਰਕਾਸ਼ ਨੂੰ ਜ਼ਰੂਰ ਭੇਜਾਂਗੇ। ਧੰਨਵਾਦ।
ਫਗਵਾੜੇ ਦੇ ਵਿੱਚ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਪਾਰਟੀ ਨੇ ਜੋ ਟਿਕਟ ਮੈਡਮ ਨੀਤਾ ਸੋਮਪ੍ਰਕਾਸ਼ ਦਿੱਤੀ ਆ, ਸਾਡੇ ਨਾਲ ਪਲਟਾ ਜੀ ਆ ਔਰ ਸਚਦੇਵਾ ਜੀ ਆ, ਰਾਜੂ ਜੀ ਆ, ਬਹੁਤ ਖੁਸ਼ੀ ਆ। ਬੜਾ ਮਾਹੌਲ ਇਸ ਵੇਲੇ ਕੋਠੀ ਦੇ ਵਿੱਚ ਆ ਔਰ ਸਾਡੇ ਮੰਤਰੀ ਸਾਹਿਬ ਲਗਾਤਾਰ ਹੀ ਪਾਰਟੀ ਦਾ ਨਾਂ ਉੱਚਾ ਕਰਦੇ ਰਹੇ ਆ। ਜਿੰਨਾ ਲੋਕ ਸਭਾ ਹਲਕੇ 'ਚ ਵਿਕਾਸ ਸਾਡੇ ਮੰਤਰੀ ਸਾਹਿਬ ਨੇ ਕੀਤਾ, ਮੈਡਮ ਜੀ ਸੋਸ਼ਲ ਧਾਰਮਿਕ ਕੰਮਾਂ ਦੇ ਵਿੱਚ ਅੱਜ ਲੋਕ ਵੀ ਚਾਹੁੰਦੇ ਸੀ ਵੀ ਸਾਡੇ ਮੈਡਮ ਜੀ ਨੂੰ ਟਿਕਟ ਮਿਲੇ ਔਰ ਪਾਰਟੀ ਨੇ ਮੈਡਮ ਨੀਤਾ ਸੋਮਪ੍ਰਕਾਸ਼ ਨੂੰ ਟਿਕਟ ਦੇ ਕੇ ਇੱਕ ਪਾਰਟੀ ਦਾ ਨਾਂ ਉੱਚਾ ਕੀਤਾ। ਸਾਨੂੰ ਇੰਨਾ ਪਤਾ ਲੋਕਾਂ ਦਾ ਸਹਿਯੋਗ ਬਹੁਤ ਆ। ਹਰ ਜਿਹੜੇ ਪਾਰਟੀ ਦੇ ਵਰਕਰ ਅਸੀਂ ਚਾਹੁੰਦੇ ਸੀ ਮੈਡਮ ਜੀ ਨੂੰ ਟਿਕਟ ਮਿਲੇ, ਅਸੀਂ ਨਾਲ ਦਿਲੋਂ ਹੀ ਤੁਰਾਂਗੇ। ਔਰ ਆਉਣ ਵਾਲਾ ਸਮਾਂ ਜਿਹੜਾ ਲੋਕ ਸਭਾ ਦਾ ਚਾਰ ਸੌ ਪਾਰ ਪ੍ਰਧਾਨ ਮੰਤਰੀ ਦਾ ਨਾਅਰਾ ਔਰ ਸਾਡੇ ਮੈਡਮ ਜੀ ਲੋਕ ਸਭਾ ਹਲਕੇ ਤੋਂ ਜਿੱਤ ਕੇ ਔਰ ਕੈਬਨਿਟ ਦੇ ਮੰਤਰੀ ਬਣੋਗੇ। ਸਾਨੂੰ ਅੱਜ ਜਨਤਾ ਤੇ ਬਹੁਤ ਵਿਸ਼ਵਾਸ ਆ। ਮੈਂ ਅੱਜ ਦੇ ਦਿਨ ਤੇ ਆਪਣੇ ਵੱਲੋਂ ਸਾਰੇ ਪਾਰਟੀ ਦੇ ਕਾਰਜਕਰਤਾ ਨੂੰ ਬੇਨਤੀ ਕਰੂੰਗਾ ਵੀ ਡਟ ਕੇ ਆਪਾਂ ਇੱਕੋ ਹੀ ਨਾਅਰਾ ਕਰੀਏ ਵੀ ਜਿਹੜਾ ਚਾਰ ਸੌ ਪਾਰ ਮੋਦੀ ਜੀ ਦੇ ਦੇ ਨੂੰ ਵੋਟ ਦੇਣੀ ਅਸੀਂ।
ਅੱਜ ਲੋਕ ਸਭਾ ਵਾਸਤੇ ਮੈਡਮ ਨੀਤਾ ਸੋਮ ਪ੍ਰਕਾਸ਼ ਦਾ ਨਾਮ ਪਾਰਟੀ ਵੱਲੋਂ ਐਲਾਨਿਆ ਗਿਆ, ਜਿਹਦੇ ਵਿੱਚ ਪਾਰਟੀ ਜਿਹੜੇ ਸਾਰੇ ਵਰਕਰ ਆ ਉਹਨਾਂ ਨੇ ਬੜਾ ਉਤਸ਼ਾਹ ਦੇਖਿਆ ਜਾ ਦੇਖਣ ਜਾ ਰਹੇ ਹਾਂ ਅਸੀਂ। ਔਰ ਜਿਹੜਾ ਪਾਰਟੀ ਹਾਈ ਕਮਾਂਡ ਨੇ ਫੈਸਲਾ ਲਿਆ, ਬਹੁਤ ਹੀ ਉਚਿਤ ਫੈਸਲਾ ਲਿਆ, ਕਿਉਂਕਿ ਮੈਡਮ ਨੀਤਾ ਸੋਮ ਪ੍ਰਕਾਸ਼ ਜੀ ਸਦਾ ਹੀ ਲੋਕਾਂ ਦੇ ਵਿੱਚ ਵਿਚਰਦੇ ਆ, ਸਮਾਜ ਸੇਵਾ ਦਾ ਕੰਮ ਕਰਦੇ ਆ, ਇਮਾਨਦਾਰੀ ਨਾਲ ਕੰਮ ਕਰਦੇ ਆ। ਇਹਦੇ ਸੰਬੰਧੀ ਸਮੁੱਚੀ ਪਾਰਟੀ ਦੀ ਲੀਡਰਸ਼ਿਪ, ਜਿਹਦੇ ਵਿੱਚ ਅਮਿਤ ਸ਼ਾਹ ਜੀ, ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਔਰ ਜੇ ਪੀ ਨੱਡਾ ਜੀ, ਇੱਥੋਂ ਦੇ ਜਾਖੜ ਸਾਹਿਬ, ਸਭ ਦੇ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਇਹ ਫੈਸਲਾ ਲਿਆ ਔਰ ਇੱਥੇ ਟਿਕਟ ਦਿੱਤੀ ਗਈ ਆ। ਔਰ ਇਹ ਅਸੀਂ ਵੱਡੀ ਜਿੱਤ ਦੇ ਨਾਲ ਜਿਹੜਾ ਇਹ ਜਿੱਤ ਦਰਜ ਕਰਾਂਗੇ, ਵੱਡੀ ਲੀਡ ਦੇ ਨਾਲ, ਕਿਉਂਕਿ ਜਿਹੜਾ ਸਾਰੇ ਹਲਕੇ ਆ, ਚਾਹੇ ਆਪਾਂ ਬਾਕੀ ਅੱਠਾਂ ਨੌਵਾਂ ਹਲਕਿਆਂ ਦੀ ਵੀ ਗੱਲ ਕਰੀਏ, ਉਹ ਵੀ ਇੱਕ ਇੱਕ ਹਲਕਾ ਜਿਹੜਾ ਮੈਡਮ ਨੀਤਾ ਸੋਮ ਪ੍ਰਕਾਸ਼ ਜੀ ਨਾਲ ਆ, ਕਿਉਂਕਿ ਸਾਡੇ ਜਿਹੜੇ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਜੀ ਰਹੇ ਆ, ਉਹਨਾਂ ਨੇ ਬਹੁਤ ਇਲਾਕੇ ਦੇ ਵਿੱਚ ਕੰਮ ਕੀਤਾ ਆ, ਵਿਕਾਸ ਦੇ ਕੰਮ ਕੀਤੇ ਆ, ਲੋਕਾਂ ਦੇ ਜਿਹੜੇ ਉਹ ਨਿੱਜੀ ਕੰਮ ਸੀਗੇ ਲੋੜੀਂਦੇ, ਉਹ ਵੀ ਉਹਨਾਂ ਨੇ ਪੂਰੇ ਤਨਦੇਹੀ ਦੇ ਨਾਲ ਕੀਤੇ ਆ ਔਰ ਅਸੀਂ ਆਸ ਕਰਦੇ ਹਾਂ ਵੀ ਸਾਡਾ ਜਿਹੜਾ ਸਹਿਯੋਗ ਹੈ ਸਾਰੇ ਵਰਕਰ ਬਹੁਤ ਤਨਦੇਹੀ ਨਾਲ ਦੇਣਗੇ।
ਜ਼ਿਕਰਯੋਗ ਹੈ ਕਿ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਤੋਂ ਇਲਾਵਾ ਪਾਰਟੀ ਹਾਈਕਮਾਨ ਨੇ ਦੋ ਹੋਰ ਉਮੀਦਵਾਰਾਂ ਦੇ ਨਾਵਾਂ ਦੀ ਘੋਸ਼ਣਾ ਕੀਤੀ ਹੈ, ਜਿਸ ਵਿੱਚ ਬਠਿੰਡਾ ਤੋਂ ਪਰਮਪਾਲ ਕੌਰ ਸਿੱਧੂ ਅਤੇ ਸ਼੍ਰੀ ਖਡੂਰ ਸਾਹਿਬ ਤੋਂ ਮਨਜਿੰਦਰ ਸਿੰਘ ਮੰਨਾ ਨੂੰ ਟਿਕਟ ਦਿੱਤੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੂੰ ਟਿਕਟ ਮਿਲਣ ਤੋਂ ਬਾਅਦ ਹਲਕਾ ਹੁਸ਼ਿਆਰਪੁਰ ਦੇ ਲੋਕ ਕਿਸ ਪਾਰਟੀ ਦੇ ਉਮੀਦਵਾਰ ਦੇ ਸਿਰ ਤੇ ਜਿੱਤ ਦਾ ਸਿਹਰਾ ਬੰਨ੍ਹਦੇ ਨੇ, ਇਹ ਦੇਖਣਾ ਬਹੁਤ ਹੀ ਦਿਲਚਸਪ ਹੋਵੇਗਾ।